ਹਾਂਜੀ।
ਪਹਿਲਾਂ
ਉੱਚਾ ਤੇੜਾ ਪਿੰਡ ਪਹੁੰਚੀ ਆ ਤੇ ਜਿੱਥੇ ਸਾਡੇ ਮਾਨਯੋਗ ਕੁਲਦੀਪਸਿੰਘ ਧਾਰੀਵਾਲ ਜੀ ਅੱਜ ਨੀਂਹ ਪੱਥਰ ਰੱਖ ਕੇ ਗਏ ਆ ਤੇ ਜਿੱਥੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਮਨਦੀਪ ਜੀ ਔਰ ਬੱਬੂ ਜੀ, ਜਿੱਥੇ ਸਾਰੇ ਹੀ ਸਾਡੇ ਮੋਹਤਬਰ ਆਗੂ ਪਿੰਡ ਦੇ ਪੰਚ ਸਰਪੰਚ ਜੀ ਖਲੋਤੇ ਨੇ ਔਰ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵਿਕਾਸ ਕਰ ਰਿਹਾ, ਉਹਨਾਂ ਦਾ ਅੱਜ ਧਾਰੀਵਾਲ ਸਾਹਿਬ ਨੀਂਹ ਪੱਥਰ ਰੱਖਿਆ ਸੀ। ਔਰ ਸਰਪੰਚ ਸਾਹਿਬ ਜੀ ਨਾਲ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਕੰਮ ਕਰਨੇ, ਕਿਹੜੇ ਕਿਹੜਾ ਵਿਕਾਸ ਔਰ ਨਿਕਾਸ ਕਰਨਾ, ਇਹਦੇ ਬਾਰੇ ਗੱਲ ਕਰਾਂਗੇ ਸਰਪੰਚ ਸਾਹਿਬ ਜੀ ਨਾਲ। ਅੱਗੇ ਕਾਰਜ ਕਰਨੇ ਜੀ ਇਹਦੇ ਚ।
ਪਹਿਲਾਂ ਤਾਂ ਮੈਂ ਤੁਹਾਨੂੰ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜਾ ਅੱਜ ਨੀਂਹ ਪੱਥਰ ਰੱਖਿਆ ਗਿਆ ਸਾਡੀ ਤੇੜਾ ਕਲਾਂ ਦੀ ਜਿਹੜੀ ਫਿਰਨੀ, ਇਹ ਸਾਡਾ ਬੜੇ ਹੀ ਸਾਲਾਂ ਤੋਂ ਜਿਹੜਾ ਇਹ ਮਸਲਾ ਸੀ, ਮਤਲਬ ਬਹੁਤ ਅਧੂਰਾ ਸੀ, ਇਸ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਤੇ ਜਦੋਂ ਧਾਲੀਵਾਲ ਸਾਹਿਬ ਐਮਐਲਏ ਦੀ ਇਲੈਕਸ਼ਨ ਲੜਦੇ ਸੀ, ਵੋਟਾਂ ਮੰਗਦੇ ਸੀ, ਤੇ ਸਾਡੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਇੱਕ ਮੰਗ ਰੱਖੀ ਸੀ ਵੀ ਸਾਡੇ ਪਿੰਡ ਦੀ ਜਿਹੜੀ ਫਿਰਨੀ ਹੈ ਨਾ, ਇਹਨੂੰ ਬਣਾਇਆ ਜਾਵੇ। ਤੇ ਅੱਜ ਉਹਨਾਂ ਨੇ ਜਿਹੜਾ ਇਹ ਵਾਅਦਾ ਉਹਨਾਂ ਨੇ ਪੂਰਾ ਕੀਤਾ, 35 ਲੱਖ ਤੇ ਕੁਝ ਹਜ਼ਾਰ ਰੁਪਏ ਨਾਲ ਇਹ ਜਿਹੜੀ ਸਾਡੇ ਤੇੜਾ ਕਲਾਂ ਦੀ ਫਿਰਨੀ ਬਣਨੀ ਹੈ। ਪਹਿਲਾਂ ਉਹਨਾਂ ਸਾਨੂੰ ਛੱਪੜ ਦੀ ਗ੍ਰਾਂਟ ਦਿੱਤੀ ਸੀ, ਸਾਡੇ ਪਿੰਡ ਛੱਪੜ 35 ਲੱਖ ਕੁਝ ਹਜ਼ਾਰ ਰੁਪਏ ਨਾਲ ਬਣਿਆ ਸੀ। ਹੁਣ ਇਸ ਤੋਂ ਬਾਅਦ ਸਾਡੇ ਪਿੰਡ ਦਾ ਸਟੇਡੀਅਮ ਜਿਹੜਾ ਉਹ ਮਨਜ਼ੂਰ ਹੋਇਆ ਜੀ 40 ਲੱਖ ਰੁਪਏ ਦੇ ਨਾਲ। ਇਸ ਤੋਂ ਬਾਅਦ ਸਾਡਾ ਸਟੇਡੀਅਮ ਬਣਨਾ। ਬਾਕੀ ਅਸੀਂ ਜਿਹੜਾ ਪੰਚਾਇਤ ਵੱਲੋਂ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਆਪਣਾ ਸ਼ਮਸ਼ਾਨ ਘਾਟ ਇੱਕ ਬਣਾਇਆ ਜੀ, ਇਹਦਾ ਵੀ ਸਾਡਾ ਬੜਾ ਮਸਲਾ ਜਿਹੜਾ ਪੁਰਾਣਾ ਸੀ। ਕੁਝ ਅਸੀਂ ਬੱਸ ਸਟਾਪ ਬਣਾਏ ਆ ਜੀ, ਕੁਰਸੀਆਂ ਲਵਾਈਆਂ ਜੀ ਲੋਕਾਂ ਦੇ ਸਾਂਝੀਆਂ ਥਾਵਾਂ ਤੇ ਬੈਠਣ ਨੂੰ। ਤੇ ਰਾਤ ਨੂੰ ਜਿਹੜਾ ਚੋਰੀਆਂ ਦਾ ਮੱਦੇਨਜ਼ਰ ਵੇਖਦੇ ਹੋਏ ਅਸੀਂ ਜਿਹੜਾ ਲਾਈਟਾਂ ਦਾ ਪ੍ਰਬੰਧ ਕੀਤਾ ਜੀ, ਕਿ ਜਿਹੜਾ ਮਤਲਬ ਸਾਨੂੰ ਕੋਈ ਟਰਾਂਸਫਾਰਮ ਦਾ ਤੇਲ ਚੋਰੀ ਹੋ ਗਿਆ, ਕਦੀ ਕਿਸੇ ਦੀ ਦੁਕਾਨ ਭੱਜ ਜਾਂਦੀ ਹੈ ਜੀ, ਉਸ ਕਰਕੇ ਅਸੀਂ ਸਾਰੇ ਪਿੰਡ ਦੇ ਆਲੇ ਦੁਆਲੇ ਜਿਹੜੇ ਆ ਉਹ ਅਸੀਂ ਲਾਈਟਾਂ ਦਾ ਪ੍ਰਬੰਧ ਕੀਤਾ ਜੀ। ਤੇ ਹੋਰ ਵੀ ਅਸੀਂ ਬੜਾ ਮਤਲਬ ਸਾਡੀਆਂ ਹੈਗੀਆਂ ਮੰਗਾਂ ਜਿਹੜੀਆਂ ਕਿ ਅਸੀਂ ਅਜੇ ਹੋਰ ਉਹਨਾਂ ਨੂੰ ਮੰਤਰੀ ਸਾਹਿਬ ਅੱਜ ਕਹਿ ਰਹੇ ਸੀ ਕਿ 15 ਮਹੀਨਿਆਂ ਦੇ ਵਿੱਚ ਉਹ ਸਾਰੀਆਂ ਅਸੀਂ ਤੁਹਾਡੀਆਂ ਪੂਰੀਆਂ ਕਰਾਂਗੇ। ਤੇ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਬੜੇ ਵਧੀਆ ਨੇਤਾ ਨੇ ਤੇ ਲੋਕਾਂ ਦੇ ਕੰਮ ਕਰਦੇ ਆ, ਜਿਹੜੇ ਵਾਅਦਾ ਕਰਦੇ ਆ ਪੂਰਾ ਕਰਦੇ ਆ। ਕਿਉਂਕਿ ਵੇਖੋ ਜੀ, ਮੈਂ ਉਹਨਾਂ ਦੇ ਨਾਲ 2019 ਦੇ ਵਿੱਚ ਚੱਲਿਆ ਸੀ, ਜਦੋਂ ਕਿ ਸਾਨੂੰ ਕੋਈ ਚਾਹ ਵੀ ਨਹੀਂ ਪੁੱਛਦਾ, ਤੇ ਅਸੀਂ ਉਦੋਂ ਮਿਹਨਤ ਉਹਨਾਂ ਦੇ ਕਰਨ ਨਾਲ ਲੱਗੇ ਹਾਂ। ਲੋਕੀ ਸਾਨੂੰ ਗਾਲਾਂ ਵੀ ਕੱਢਦੇ ਸੀ, ਸਾਨੂੰ ਧਮਕੀਆਂ ਵੀ ਦਿੰਦੇ ਸੀ ਦੂਜੀਆਂ ਪਾਰਟੀਆਂ ਵਾਲੇ ਕਿ ਤੁਸੀਂ ਉਹਨਾਂ ਦੇ ਨਾਲ ਨਾ ਚੱਲੋ, ਪਰ ਅਸੀਂ ਆਖਿਆ ਕਿ ਨਹੀਂ, ਅਸੀਂ ਆਪਣਾ ਮਤਲਬ ਜਿਹੜਾ ਉਹਨਾਂ ਨੂੰ ਜਿਤਾਉਣਾ ਤੇ ਆਪਣੇ ਪਿੰਡ ਦਾ ਵਿਕਾਸ ਕਰਾਉਣਾ। ਤੇ ਮੈਂ ਅੱਜ ਫਖਰ ਨਾਲ ਕਹਿੰਦਾ ਇਹ ਗੱਲ, ਮੈਂ ਇੱਕ ਮਤਲਬ ਗਵਾਹ ਆ ਇਹ ਗੱਲ ਚੀਜ਼ ਦਾ ਵੀ ਉਹਨਾਂ ਨੇ ਜਿਵੇਂ ਵਾਅਦੇ ਕੀਤੇ ਆ ਉਹ ਪੂਰੇ ਕੀਤੇ ਆ। ਇਹ ਨਹੀਂ ਕਿ ਤੇੜਾ ਕਲਾਂ, ਅਜਨਾਲੇ ਸਰਦਾਰ ਜੀ ਜਾਈਦਾ ਸੀ ਤੇ ਤਿਆਰ ਹੋ ਕੇ ਜਾਂਦੇ ਹਾਂ ਤੇ ਘਟੇ ਨਾਲ ਲਿਬੜ ਕੇ ਘਰ ਨੂੰ ਆਈਦਾ। ਸੰਗਤ ਨੂੰ ਪੁੱਛ ਲਓ ਜੀ। ਤੇ ਇੰਨੀਆਂ ਵਧੀਆ ਉਹਨਾਂ ਸੜਕਾਂ ਬਣਾਤੀਆਂ, ਅਜਨਾਲੇ ਬਿਜਲੀ ਘਰ ਵੱਡਾ ਕਰਾਉਣ ਡਏ ਆ, ਹੋਰ ਵੀ ਕੈਮਰੇ, ਲਾਈਟਾਂ, ਹਰ ਚੀਜ਼ ਮਤਲਬ ਅਜਨਾਲੇ ਨੂੰ ਉਹਨਾਂ ਨੇ ਮਤਲਬ ਪਹਿਲ ਦੇ ਆਧਾਰ ਤੇ ਕੰਮ ਕਰਦੇ ਆ, ਸਾਰੇ ਹਲਕੇ ਦੀ ਆ।
ਸਾਡੇ ਪਿੰਡ ਨੂੰ ਅੱਜ ਉਹ ਕਹਿ ਰਹੇ ਵੀ ਤੁਸੀਂ ਚੰਡੀਗੜ੍ਹ ਬਣ ਗਿਆ ਜੀ। ਖਤਰਾਵਾਂ ਵਾਲਾ ਰੋਡ ਵੀ ਸਰ ਬਣ ਲੱਗਾ ਨਵਾਂ ਜੀ, ਕਾਮਲਪੁਰੇ ਵਾਲਾ ਵੀ ਸਾਡੇ ਪਿੰਡ ਤੋਂ ਜਿਹੜਾ ਜਾਂਦਾ। ਅੱਜ ਹੁਣ ਮਕਾਮ ਨੂੰ ਰੋਡ ਜਾਂਦਾ, ਉਹਦਾ ਉਦਘਾਟਨ ਕਰਨ ਗਏ ਆ ਜੀ। ਹੁਣ ਸਾਡੀ ਫਿਰਨੀ ਸਾਰੀਆਂ 18 ਫੁੱਟ, ਸਿਰਫ ਸਾਡੀ ਆਹ ਜਿਹੜੀ ਫਿਰਨੀ ਹੈ 11 ਫੁੱਟ ਹੈ, ਬਾਕੀ ਸੜਕਾਂ ਸਾਡੀਆਂ ਸਾਰੀਆਂ 18 ਫੁੱਟ ਬਣ ਲੱਗੀਆਂ। ਤੁਸੀਂ ਵੇਖੋ ਕਿ ਮਤਲਬ ਆਮ ਬੰਦੇ ਹਾਂ, ਆਮ ਬੰਦੇ ਛੋਟੇ ਘਰਾਂ 'ਚੋਂ ਉੱਠ ਕੇ ਲੀਡਰ ਬਣੇ। ਅਸੀਂ ਚਲੋ ਨਾਲ ਪੰਚਾਇਤ ਸਰਪੰਚ ਬਣੇ, ਲੋਕਾਂ ਨੇ ਸਾਨੂੰ ਇੱਜ਼ਤ ਮਾਣ ਬਖਸ਼ਿਆ ਛੋਟੀ ਉਮਰ 'ਚ, ਤੇ ਅਸੀਂ ਮਤਲਬ ਬੜਿਆ, ਮੈਂ ਅੱਜ ਮਾਣ ਨਾਲ ਕਹਿਣਾ ਵੀ ਅਸੀਂ ਵਾਅਦਾ ਕੀਤਾ ਤੇ ਅੱਜ ਪੂਰਾ ਵੀ ਕੀਤਾ। ਮਤਲਬ ਹਵਾ 'ਚ ਨਹੀਂ ਗੱਲਾਂ ਕੀਤੀਆਂ ਵੀ ਆਪਾਂ ਹਵਾ ਵਾਲੇ ਕੰਮ ਨਹੀਂ ਕੀਤੇ। ਸੋ ਬਹੁਤ ਧੰਨਵਾਦ ਹੈ, ਮੈਂ ਤੇ ਧਾਲੀਵਾਲ ਸਾਹਿਬ ਦਾ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ ਵੀ ਸਾਡੇ ਨਗਰ 'ਚ ਪਹੁੰਚੇ ਹੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖ ਰਹੇ ਜੇ ਤੁਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਜੀ, ਉਹ ਜੋ ਪੰਜਾਬ ਸਰਕਾਰ ਵੱਲੋਂ ਜੋ ਵਿਕਾਸਾਂ ਦੀ ਝੜੀ ਲਾਈ ਜਾ ਰਹੀ ਹੈ, ਉਹਨਾਂ ਨੇ ਪਿੰਡ ਤੇਹੜਾ ਦੇ ਵਿੱਚ ਆ ਕੇ ਨੀਂਹ ਪੱਥਰ ਰੱਖਿਆ ਔਰ ਉਹਨਾਂ ਨੇ ਕਿਹਾ ਜਿਹੜੀ ਕਸਰ ਬਾਕੀ ਉਹ ਅਸੀਂ ਪੂਰੀ ਕਰਾਂਗੇ। ਜੋ ਪੰਜਾਬ ਸਰਕਾਰ ਨੂੰ ਟੀਚਾ ਸੀ ਉਹ ਪੂਰਾ ਕਰ ਰਹੇ ਨੇ। ਜੋ ਸਰਪੰਚ ਸਾਹਿਬ ਜੀ ਕਹਿ ਰਹੇ ਆ, ਸਾਡੀ ਫਿਰਨੀ ਦਾ ਕੰਮ ਸੀ, ਸਾਡਾ ਸਭ ਤੋਂ ਵੱਡਾ ਸਟੇਡੀਅਮ, ਜੋ ਬੱਚੇ ਸਾਡੇ ਹੁੰਦੇ ਆ, ਉਹਨਾਂ ਨੂੰ ਚੰਗਾ ਰੁਝਾਨ ਮਿਲੇਗਾ, ਖੇਡਣ ਵਾਸਤੇ ਜਾਣਗੇ ਬੱਚੇ, ਜਿਹੜੀ ਆ ਮਾੜੀ ਕਿਸੇ ਸੁਸਾਇਟੀ 'ਚ ਨਹੀਂ ਬਹਿਣਗੇ ਤੇ ਬੱਚੇ ਆਪਣਾ ਜਿਹੜਾ ਉਹਨਾਂ ਦਾ ਝੁਕਾਓ ਹੈਗਾ ਉਹ ਖੇਡਾਂ ਵੱਲ ਹੋਏਗਾ। ਔਰ ਸ਼ਮਸ਼ਾਨ ਜਿੱਥੇ ਸਾਡਾ ਸਭ ਤੋਂ ਵੱਡਾ ਪਵਿੱਤਰ ਘਰ ਆ, ਜਿੱਥੇ ਅੰਤਮ ਸਾਡਾ ਰਸਮ ਹੁੰਦੀ ਆ, ਉੱਥੇ ਵੀ ਇਹਨਾਂ ਨੇ ਆਖਿਆ ਉਹਦਾ ਵੀ ਵਿਕਾਸ ਹਰ ਪੱਖੋਂ ਕੀਤਾ ਜਾਏਗਾ। ਫਿਰਨੀ ਆ, ਸਟੇਡੀਅਮ ਆ, ਔਰ ਵੀ ਕੰਮ ਆ। ਸਰਪੰਚ ਸਾਹਿਬ ਜੀ ਨੇ ਕਿਹਾ ਕਿ ਇਹਨਾਂ ਨੂੰ ਅੱਜ ਭਰੋਸਾ ਦੇ ਕੇ ਗਿਆ ਕੁਲਦੀਪ ਸਿੰਘ ਜੀ, ਜੋ ਸਾਡੇ ਧਾਰੀਵਾਲ ਸਾਹਿਬ ਜੀ ਮੰਤਰੀ ਸਾਹਿਬ ਰਹੇ ਆ ਤੇ ਅੱਜ ਵੀ ਉਹ ਐਮਐਲਏ ਸਾਹਿਬ ਆ, ਤੇ ਉਹਨਾਂ ਨੇ ਇਹਨਾਂ ਨੂੰ ਆਖਿਆ ਕਿ 15 ਅਜੇ ਮਹੀਨੇ ਰਹਿੰਦੇ ਸਾਡੇ, ਤੇ 15 ਮਹੀਨੇ ਜਿਹੜਾ ਕੋਈ ਕਿਸੇ ਕੰਮ ਦੀ ਵਿਕਾਸ, ਪਰ ਉੱਥੇ ਉਹਨਾਂ ਦਾ ਇੱਕ ਹੋਰ ਆ, ਸਭ ਤੋਂ ਵੱਡਾ ਜਿਹੜਾ ਹੜ੍ਹ ਪੀੜਤ ਸੀ, ਉੱਥੇ ਜਿਹੜੇ ਐਮਐਲਏ ਸਾਹਿਬ ਸੀ, ਇਹਨਾਂ ਦਾ ਦੇਖਿਆ ਸੀ, ਅਸੀਂ ਜਾਂਦੇ ਰਹੇ ਹਾਂ ਕਵਰਿੰਗ ਕਰਨ, ਸਿਰਫ ਇਹ ਧਾਰੀਵਾਲ ਸਾਹਿਬ ਹੀ ਜਿੱਥੇ ਹੀਰੋ ਬਣ ਕੇ ਸਾਰੇ ਨਾਲ ਖੜੇ ਸੀ ਔਰ ਆਪਣਾ ਸਾਡੇ ਮਾਨਯੋਗ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਸੀ, ਉਹਨਾਂ ਦੇ ਨਾਲ ਚੱਲੇ ਸੀ, ਉਹਨਾਂ ਦਾ ਸਹਿਯੋਗ ਦਿੱਤਾ ਸੀ। ਤਾਂ ਧਾਰੀਵਾਲ ਸਾਹਿਬ ਹੀ ਆ ਰਹੇ ਸੀ। ਹਰ ਨਿਊਜ਼ ਦੇ ਵਿੱਚ, ਹਰ ਪਿਕਚਰ ਦੇ ਵਿੱਚ ਧਾਰੀਵਾਲ ਸਾਹਿਬ ਦਾ ਜ਼ਿਕਰ ਕੀਤਾ ਜਾਂਦਾ ਸੀ, ਜੋ ਹੜ੍ਹ ਪੀੜਤਾਂ ਦੀ ਸਮੱਸਿਆ ਕਰਦੇ ਸੀ। ਸਾਡੇ ਨੌਜਵਾਨ ਜਿਹੜੇ ਆ ਬੱਚੇ, ਇਹਨਾਂ ਨੂੰ ਪੰਜਾਬ ਨੂੰ ਬਚਾਉਣ ਲਈ ਰਾਤ ਦਿਨ ਇੱਕ ਕੀਤੀ ਸੀ। ਹਰ ਤਰ੍ਹਾਂ ਦੀ ਰਾਹਤ ਸਮੱਗਰੀ ਇਹਨਾਂ ਨੇ ਪਹੁੰਚਾ ਕੇ ਉਹਨਾਂ ਲੋਕਾਂ ਨੂੰ ਜਿਹੜਾ ਨਵਾਂ ਜੀਵਨ ਦਿੱਤਾ ਸੀ, ਜਿਹੜੇ ਹੜ੍ਹ ਦੇ ਵਿੱਚ ਫਸ ਚੁੱਕੇ ਸੀ। ਆਓ ਅਸੀਂ ਹੋਰ ਵੀ ਗੱਲ ਕਰਦੇ ਹਾਂ।
ਸਾਹਿਬ ਜੀ। ਸਾਡੇ ਮੈਂਬਰ ਪੰਚਾਇਤ ਨੇ ਜੀ।
ਸਾਹਿਬ ਗੱਲ ਕਰਾਂਗੇ। ਹਾਂਜੀ।
ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਇਹ ਬੋਲਣਾ ਚਾਹੁੰਦਾ ਕਿ ਧਾਰੀਵਾਲ ਸਾਹਿਬ ਨੇ ਬਹੁਤ ਵੱਡੀ
ਤੁਹਾਡਾ ਨਾਮ ਕੀ ਹੈ, ਪਿੰਡ ਦਾ ਨਾਮ ਕੀ ਹੈ, ਅਹੁਦਾ ਕੀ?
ਮੇਰਾ ਨਾਂ ਜੀ ਗੁਲਜ਼ਾਰ ਮਸੀਹ ਆ।
ਤੇ ਪਿੰਡ ਮੇਰਾ ਤੇਹੜਾ ਕਲਾਂ ਜੀ। ਮੈਂ ਇਹ ਬੋਲਣਾ ਚਾਹੁੰਦਾ ਜੀ, ਧਾਰੀਵਾਲ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ ਜੀ, ਜਿਹੜੇ ਕਿ ਸਾਡੇ ਪਿੰਡ ਦੀ ਫਿਰਨੀ ਬਣਾਉਣ ਲੱਗੇ ਆ। ਅਸੀਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਸੋਹਣਾ ਕੰਮ ਕੀਤਾ ਜੀ ਸਾਡੇ ਧਾਰੀਵਾਲ ਸਾਹਿਬ ਨੇ।
ਅਨੋਖ ਸਿੰਘ ਜੀ।
ਉਹ ਮੈਂ ਉਹ ਕਰ ਚੇਅਰਮੈਨ ਸਾਹਿਬ ਜੀ ਆਪਣਾ।
ਅਨੋਖ ਸਿੰਘ ਜੀ।
ਹਾਂਜੀ।
ਤੇਹੜਾ ਕਲਾਂ ਤੋਂ ਸਾਬਕਾ ਸਰਪੰਚ।
ਜੀ ਹਾਂਜੀ।
ਸਾਡੀ ਮੰਗ ਹੀ ਇਹੋ ਹੀ ਕਿ ਜੋ ਸਾਡਾ ਗੁਰਦੁਆਰਿਆਂ ਤੋਂ ਪ੍ਰਭਾਤ ਫੇਰੀਆਂ ਨਿਕਲਦੀਆਂ ਸੀ, ਬਹੁਤ ਮੁਸ਼ਕਲ ਸੀ, ਸਾਡੀ ਮੰਗ ਹੀ ਫਿਰਨੀ ਦੀ ਸੀ। ਇਸ ਵਾਸਤੇ ਜੋ ਵੀ ਕੰਮ ਕੀਤਾ ਧਾਰੀਵਾਲ ਨੇ, ਬਹੁਤ ਸੋਹਣਾ ਕੀਤਾ, ਮੋੜਿਆ ਨਹੀਂਗਾ। ਕੋਈ ਵੀ ਨਗਰ ਦਾ ਜਾਂਦਾ ਵਾ, ਬੜੇ ਪ੍ਰੇਮ ਨਾਲ ਬਚਨ ਸੁਣਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਦਲਵਿੰਦਰ ਸਿੰਘ ਨਾਂ ਜੀ, ਪਿੰਡ ਤੇਹੜਾ ਕਲਾਂ।
ਜੀ।
ਇਹ ਮੇਰਾ ਭਤੀਆ ਸਰਪੰਚ।
ਅੱਛਾ ਜੀ।
ਠੀਕ ਹੈ, ਇਹਨੇ ਮੈਨੂੰ ਕਿਹਾ, ਚਾਚਾ ਤੂੰ ਪੈਨਸ਼ਨ ਆ ਜਾ, ਨਾਲ ਚੱਲਣਾ ਵਾ।
ਜੀ ਜੀ।
ਬਸ ਜਦੋਂ ਵੀ ਟਾਈਮ ਲੱਗਦਾ ਇਹਦੇ ਨਾਲ ਜਾਈਦਾ। ਸਾਡੇ ਪਿੰਡ ਦਾ ਗੰਦ ਜਿਹੜਾ ਸਭ ਤੋਂ ਵੱਡਾ ਸੀ ਇਹ ਫਿਰਨੀ ਦਾ, ਇਹ ਕੱਢਿਆ। ਪਿੰਡ ਦੀਆਂ ਸਾਡੇ ਦੀਆਂ ਮੜੀਆਂ ਉਹ ਬਣੀਆਂ, ਲਾਈਟਾਂ ਲੱਗੀਆਂ, ਸਟਰੀਟ ਲਾਈਟਾਂ ਲੱਗੀਆਂ। ਬਾਕੀ ਕੁਲਦੀਪਸਿੰਘ ਧਾਰੀਵਾਲ ਨੂੰ ਜਿਹੜਾ ਕੰਮ ਅਸੀਂ ਆਨੇ ਆ, ਉਹ ਪਹਿਲੇ ਆਧਾਰ ਤੇ ਸਾਡਾ ਕਰਦੇ ਆ। ਆਉਂਦੇ ਆ ਪਿੰਡ, ਜਦੋਂ ਵੀ ਬੁਲਾਉਂਦੀ ਆ ਪੰਚਾਇਤ, ਉਦੋਂ ਆਉਂਦੇ ਪਿੰਡ। ਜੋ ਪੰਚਾਇਤ ਮੈਂਬਰ, ਜੋ ਵੀ ਪਿੰਡ ਦੇ ਮੋਹਤਬਾਰ ਹੈ, ਜਿਹੜੇ ਕੰਮ ਨੂੰ ਕਹਿੰਦੇ, ਉਹ ਪਹਿਲੇ ਦੇ ਆਧਾਰ ਤੇ ਕਰਵਾਉਂਦੇ ਸਾਡਾ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਡਾ ਪਿੰਡ ਬਾਬਾ ਨੋਕ ਸਿੰਘ ਸਰਪੰਚ ਰਿਹਾ, ਉਹਨੇ ਸਾਡੇ ਨਗਰ ਦਾ ਬਹੁਤ ਸਵਾਰਿਆ। ਉਸ ਤੋਂ ਬਾਅਦ ਬੱਬੂ ਸਰਪੰਚ ਵਾ, ਉਹਨੇ ਵੇਖੋ ਪੈਲਸ ਬਣਾਈ ਆ ਸਾਹਮਣੇ ਜਿਹੜਾ ਵੇਖੋ, ਉਹ ਕੁਲਦੀਪ ਰੰਧਾਵੇ ਦੇ ਪੈਲਸ ਵੇਖੋ, ਆਹ ਵੇਖੋ ਬੱਬੂ ਸਰਪੰਚ ਦਾ ਇਹ ਕੰਮ ਜੇ। ਤੇ ਬੜੀ ਚੜ੍ਹਦੀ ਕਲਾ ਬੱਬੂ ਸਰਪੰਚ ਨੇ, ਜਿਹੜੀ ਜਗ੍ਹਾ ਕੰਮ ਕਰਤੇ ਆ ਉਹ ਕਿਸੇ ਨੇ ਨਹੀਂ ਕਰਨੇ। ਮਕਾਨ ਵਾਲੀ ਸੜਕ ਬੱਬੂ ਸਰਪੰਚ ਨੇ ਬਣਾਤੀ ਆ, ਕਾਮਲਪੁਰੇ ਸਰਪੰਚ ਦਾ ਬੱਬੂ ਨੇ ਬਣਾਤੀ ਆ, ਕਦਾਂ ਵਾਲੀ ਬਣਾਤੀ ਆ, ਫਿਰਨੀਆਂ ਬਣਾਤੀਆਂ, ਗੇਟ ਲਾਤੇ ਆ, ਮੋੜ ਮੋੜ ਤੇ ਬੱਤੀਆਂ ਲਾਤੀਆਂ ਬੱਬੂ ਸਰਪੰਚ ਨੇ। ਸਾਡੇ ਤੇਹੜੇ ਕਲਾਂ ਬੱਬੂ ਸਰਪੰਚ।
ਸੋਭਾ ਤੇ ਵਡਿਆਈ ਸਤਿਗੁਰੂ ਦੇਵੇ ਜਿਹਨੂੰ। ਨੌਜਵਾਨ ਸਾਡੇ ਸਰਪੰਚ ਸਾਹਿਬ ਆ, ਜਿਹੜੀ ਜ਼ਿੰਮੇਵਾਰੀ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਰਪੰਚੀ ਕਰ ਰਹੇ ਆ। ਸਰਪੰਚ ਦਾ ਜਿਹੜਾ ਰੁਤਬਾ ਹੁੰਦਾ ਜੱਜ ਦੇ ਬਰਾਬਰ, ਜੋ ਫੈਸਲਾ ਸਰਪੰਚ ਨੇ ਕਰ ਦੇਣਾ, ਜੱਜ ਵੀ ਨਹੀਂ ਮਨਾ ਕਰ ਸਕਦਾ। ਇਹ ਕਰਕੇ ਵਡਿਆਈ ਦੇ ਰਹੇ ਆ। ਕੌਣ? ਜੋ ਇਹਨਾਂ ਦੇ ਨਾਲ
ਦੀ। ਹਾਲੇਲੂਇਆ। ਗੱਲ ਹੈ ਜੀ, ਧੰਨਵਾਦ ਬਹੁਤ ਜ਼ਿਆਦਾ ਧਾਰੀਵਾਲ ਸਾਹਿਬ ਦਾ। ਅਕਾਲੀ ਸਰਕਾਰ ਵੀ ਆਈ ਆ, ਕਾਂਗਰਸ ਸਰਕਾਰ ਵੀ ਆਈ ਆ, ਬੇੜਾ ਗਰਕ ਗਿਆ, ਕਿਸੇ ਨੇ ਸਾਡਾ ਕੱਖ ਨਹੀਂ ਬਣਾਇਆ ਅੱਜ ਤੱਕ। ਇੱਕ ਆਮ ਪਾਰਟੀ ਆਈ ਆ, ਵੋਟਾਂ ਦਿੱਤੀਆਂ ਵਾ, ਸਰਪੰਚ ਵੀ ਸਾਡੇ ਪਿੰਡ ਦੇ ਬਣੇ ਆ, ਬੇੜਾ ਗਰਕ ਹੋ ਗਿਆ, ਸਾਡਾ ਰਾਹ ਨਹੀਂ ਕਿਸੇ ਨੇ ਬਣਾਇਆ। ਇੱਕ ਇਹ ਸਾਡੇ ਪਿੰਡ ਦੇ ਮੁਖੀ ਆ, ਖੋਜੀ ਨੇ, ਖੋਜੀ ਸਾਹਿਬ ਨੇ, ਇਹ ਸਾਡੇ ਪਿੰਡ ਦਾ ਰਾਹ ਲੱਗੇ ਬਣਾਉਣ, ਇੱਕ ਜੱਦੀ ਪੁਰਖੀ ਨਾਂ ਬਣਾਉਣ ਲੱਗੇ ਆਪਣਾ। ਹਾਂਜੀ, ਬਹੁਤ ਚੰਗਾ ਕੰਮ ਕਰਨ ਲੱਗੇ ਆ।
ਕਿ ਬਹੁਤ ਜ਼ਿਆਦਾ ਧੰਨਵਾਦ ਧਾਰੀਵਾਲ ਸਾਹਿਬ ਦਾ ਤੇ ਬਹੁਤ ਜ਼ਿਆਦਾ ਸਾਡੇ ਬੱਬੂ ਸਾਹਿਬ ਦਾ, ਸਰਪੰਚ ਸਾਹਿਬ ਦਾ ਬੜਾ ਧੰਨਵਾਦ ਹੈ ਜੀ।
ਜਿੰਦਾਬਾਦ, ਬੱਬੂ ਸਰਪੰਚ
ਜਿੰਦਾਬਾਦ। ਉਹ ਸਾਡੇ ਉਹ ਆਪਣੇ ਹੈ ਨਹੀਂ ਇੱਥੇ, ਮੈਂ ਲਾਡੀ ਕਹਿ ਕੇ ਆਖਣਾ ਹਾਂ, ਚੇਅਰਮੈਨ ਸਾਹਿਬ ਲਾਡੀ ਨੇ ਸਭ ਤੋਂ ਜ਼ਿਆਦਾ ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ, ਬਹੁਤ ਜ਼ਿਆਦਾ ਉਹਨਾਂ ਨੇ ਲਾਡੀ ਨੇ ਮਿਹਨਤ ਕੀਤੀ ਆ, ਕੁਝ ਉਹਦੀ ਬਦੌਲਤ ਆ ਜਿਹੜਾ ਸਾਡਾ ਰਾਹ ਲੱਗਾ ਬਣਨ, ਪੂਰਾ ਆਪਣਾ ਘਰ ਲੱਗਾ ਦੇਣ, ਉਹ ਘਰੋਂ ਸਾਨੂੰ ਜਗ੍ਹਾ ਦੇਣ ਵਾਸਤੇ ਤਿਆਰ ਆ ਵੀ 5 ਮਰਲੇ, ਮਤਲਬ ਕਮ ਸੇ ਕਮ 5-6 ਫੁੱਟ ਥਾਂ ਦੇਣਾ ਨੇ।
ਅਸੀਂ ਫਿਰਨੀ
ਫਿਰਨੀ ਚੌੜੀ ਕਰਨੀ ਆ, ਉਹਨੇ ਆਪਣੇ ਕੋਲੋਂ ਸਾਨੂੰ ਜਗ੍ਹਾ ਦੇਣੀ ਆ। ਬੜਾ ਧੰਨਵਾਦ ਹੈ ਜੈਲਦਾਰਾਂ ਦਾ, ਸਾਡਿਆਂ ਦਾ ਵੀ, ਜੈਲਦਾਰ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ।
ਸਭ ਤੋਂ ਜਿਹੜੇ ਆਂਦੇ ਆ ਪਰਮਾਤਮਾ ਨੂੰ ਪਹੁੰਚੇ ਹੁੰਦੇ ਆ ਹਸਤੀਆਂ, ਮਹਾਨ ਹਸਤੀਆਂ, ਜਿਹੜਾ ਪ੍ਰਭੂ ਨੂੰ ਮੰਨਣ ਵਾਲੇ ਆ, ਉਹਨਾਂ ਨੇ ਵਡਿਆਈ ਕੀਤੀ ਆ। ਤੇ ਇੱਥੇ ਕਈ ਸਰਪੰਚ ਆ ਗਏ, ਕਈ ਸਰਕਾਰਾਂ ਚਲ ਗਈਆਂ, ਪਰ ਕਿਸੇ ਨੇ ਸਾਡੀ ਸਾਰ ਨਹੀਂ ਲਈ। ਪਰ ਅੱਜ ਇਹ ਕਹਿ ਰਹੇ ਆ ਕਿ ਜਿਹੜਾ ਸਭ ਤੋਂ ਚੰਗਾ ਕੰਮ ਕੀਤਾ ਸਾਡੇ ਬਹੁਤ ਮਾਣਯੋਗ ਔਰ ਚੰਗੇ ਪੜ੍ਹੇ ਲਿਖੇ ਨੌਜਵਾਨ ਸਰਪੰਚ ਸਾਹਿਬ, ਜਿਨ੍ਹਾਂ ਨੇ ਅੱਜ ਉਹ ਮਿਸਾਲ ਕਾਇਮ ਕਰ ਦਿੱਤੀ ਹੈ ਪਿੰਡ ਤੇੜੇ ਦੇ ਵਿੱਚ, ਜਿਨ੍ਹਾਂ ਦੇ ਨਾਲ।